जलंधर बाईपास के अंदर भली अलग अलग संस्थाओं से रविदास को मानने वाले कबीर को मानने वाले गुरु रविदास को मानने वाले और त्रिकालदर्शी भगवान वाल्मीकि को मानने वाले संगठन संस्थाएं सारी इकट्ठा होकर के जो दिल्ली के सुप्रीम कोर्ट में सीजीआई चीफ जस्टिस बीआर आर गवई जी के ऊपर जूता फेंकना जब देश का पहला नागरिक देश का राष्ट्रपति होता है और उसके बाद दूसरा नागरिक चीफ जस्टिस ऑफ इंडिया होता है तो दूसरे नागरिक के साथ अगर ऐसा हो रहा है तो आम नागरिक सुरक्षित कैसे ये सरकार से सवाल ब्यूरोक्रेट से सवाल और इस देश के रहनुमाओं से सवाल है कि क्या जब देश का न्यायाधीश सुरक्षित नहीं तो क्या आम लोग सुरक्षित होंगे दूसरा वहीं पर हरिओम बाल्मीकि जो रायबरेली में सिर्फ़ इतना कहा जाता है कि उस सफ़ाई कर दो कूड़ा हटा दो और वो कह देता है कि मैं थोड़ा रोटी खा रहा हूँ कर देता हूँ इतना कहने पर उस वाल्मीकि भाई को मार दिया जाता है क्या ये एक्ट्रोसिटी हमारे समाज पर फिर भाई हमारे जो आईपीएस अफसर है हरियाणा के जिनके घर में चार चार आई और पी और साथ में वो आई रहे और उन्होंने थोड़े ही समय में मेरे ख्याल है डी से डी बनने वाले थे लेकिन उनके साथ ऐसा होता है ऐसा क्यों ये बात पूरे देश के दलित शोषित पीड़ित लोगों को बहुत रोष है उस रोष के प्रति आज आंशिक धरना समाज के लोगों ने जो दिया है अगर थोड़ी देर में डीसी साहब यहाँ नहीं आते हैं तो अगला प्रोग्राम जो समाज फैसला लेगा तो ये कोई छोटी मोटी बात नहीं पूरे देश में जाएगा मजबूर होगा मजबूर कर होना पड़ेगा इस देश के जो प्रधानमंत्री हैं रक्षा मंत्री हैं देश के गृह मंत्री हैं इनको देखना होगा इस करके मैं इस देश के ब्यूरोक्रेट इस देश के शासन प्रशासन से मांग करता हूँ कि ये इसका न्यायिक जांच रिटायर्ड जजों से करवाए या कम से कम मनुवादी सोच रखने वाले लोगों से बाहर निकले मनुवादी विचारधारा मनुस्मृति से देश नहीं चलेगा ਦੇਸ਼ ਭਾਰਤੀ ਸੰਵਿਧਾਨ 'ਚ ਚਲੇਗਾ ਭਗਵਾਨ ਵਾਲਮੀਕੀ ਮਹਾਰਾਜ ਦੇ ਖਿਲਾਫ ਬੋਲ ਰਹੀ ਹੈ ਛੁੱਪੀ ਦੇ ਅੰਦਰ ਇੱਕ ਨੌਜਵਾਨ ਨੂੰ ਕੋਲ ਕੋਲ ਕੇ ਮਾਰ ਦਿੱਤਾ ਗਿਆ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮਾਨਯੋਗ ਪ੍ਰਧਾਨ ਮੰਤਰੀ ਤੋਂ ਮੰਗ ਕਰਦਾ ਕਿ ਤੁਹਾਡੀ ਤਰੱਕੀ ਦੇ ਵਿੱਚ ਤੁਹਾਡੀ ਰਹਿਣ ਵਾਲੀ ਵਿੱਚ ਸਰਕਾਰ ਕਰ ਨਹੀਂ ਤਰੱਕੀ ਕਰ ਰਹੀ ਹੈ ਪਰ ਕੁਝ ਸ਼ਰਾਰਤੀ ਲੋਕ ਜਿਹੜੇ ਚਾਹਦੇ ਨਹੀਂ ਕਿ ਦੇਸ਼ ਤਰੱਕੀ ਕਰੇ ਆਪਣਾ ਰਖੂ ਰੱਖਦੇ ਹੈ ਦੇਸ਼ ਨੂੰ ਜ਼ਾਤੀ ਤੌਰ ਤੇ ਲੜਾਈਆਂ ਕਰਾਣਾ ਚਾਹੁੰਦੇ ਹੈ ਇਸ ਕਰਕੇ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਰੈਸਟ ਕੀਤਾ ਜਾਵੇ ਜੇਲ੍ਹ 'ਚ ਸੁੱਟਿਆ ਜਾਵੇ ਪ੍ਰਧਾਨ ਮੰਤਰੀ ਜੀ ਤੁਹਾਡੀ ਸ਼ਬੀ ਨੂੰ ਖਰਾਬ ਕਰਨਾ ਚਾਹੁੰਦੇ ਲੋਕ ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੋਸ਼ੀਆਂ ਨੂੰ ਰੈਸਟ ਕਰਕੇ ਜੇਲ੍ਹ 'ਚ ਸੁੱਟਿਆ ਜਾਵੇ ਸਾਡੇ ਦੇਸ਼ ਦੇ ਅੰਦਰ ਜਿਹੜਾ ਜਾਤੀ ਲੜਾਈ ਨਾ ਹੋ ਸਕੇ ਇਹ ਸਾਡਾ ਸ਼ਾਂਤਮਈ ਤਰੀਕੇ ਨਾਲ ਰਹੇ ਦੇਸ਼ ਸਾਡਾ ਤੁਹਾਡੀ ਇਹ ਹੀ ਕਹਿਣਾ ਚਾਹੁੰਦਾ ਹਾਂ ਡਾਕਟਰ ਅਰੰਸ਼ਦੂ ਭਗਵਾਨ ਵਾਲਮੀ ਲਾਇਬ੍ਰੇਰੀ ਖੋਜਕੰਦਰ ਵੱਲੋਂ ਕਿ ਜਿਹੜਾ ਅਜ ਦਾ ਤਰਨਾ ਇਹ ਸਾਰੀ ਪ੍ਰਸ਼ਾਸਨ ਦੀ ਗਲਤੀ ਹੈ ਸਰਕਾਰਾਂ ਦੀ ਗਲਤੀ ਹੈ ਜੇ ਇੱਕ ਸੀਜੀਆਈ ਚੀਫ ਜਸਟਿਸ ਆਫ ਇੰਡੀਆ ਹੁੰਤੇ ਮੂੰ ਤੇ ਜੁਤੀ ਸਿੱਟੀ ਜਾ ਸਕਦੀ ਆ ਤਾਂ ਇਹ ਸਰਕਾਰ ਦੇ ਮੂੰ ਤੇ ਜੁਤੀ ਹੈ ਤੇ ਜੇ ਕੋਈ ਐਡੀਜੀਪੀ ਆਈਪੀਐਸ ਅਫਸਰ ਆਤਮ ਹੱਤਿਆ ਕਰ ਰਿਹਾ ਤਾਂ ਇਹ ਵੀ ਸਰਕਾਰ ਦੇ ਉੱਤੇ ਜੁਤੀ ਹੈ ਤੇ ਭਗਵਾਨ ਵਾਲਮੀ ਨੂੰ ਆਪਕ ਸ਼ਬਦ ਬੋਲਦੇ ਇੱਕ ਕਈ ਸਦੀਆਂ ਤੋਂ ਇਤੋਂ ਸਿੱਧ ਹੁੰਦਾ ਕਿ ਦਲਤਾਂ ਦੇ ਅੱਜ ਵੀ ਅਤਿਆਚਾਰ ਹੋ ਰਿਹਾ ਇੱਕ ਪਾਸੇ ਸਰਕਾਰ ਕਹੀ ਜਾਂਦੀ ਹੈ ਕਿ ਇਹ ਦੇਸ਼ ਦੇ ਵਿੱਚ ਬੜੀ ਖੁਸ਼ਹਾਲੀ ਹੋ ਰਹੀ ਹੈ ਜੇ ਖੁਸ਼ਹਾਲੀ ਹੋ ਰਹੀ ਹੈ ਤੇ ਜੇ ਇੱਕ ਚੀਫ ਜਸਟਿਸ ਆਪਣੇ ਆਪ ਨੂੰ ਸੁਰੱਖਿਤ ਨਹੀਂ ਹੈ ਏਡੀਜੀ ਵੀ ਆਪਣੇ ਆਪ ਨੂੰ ਸੁਰੱਖਿਤ ਨਹੀਂ ਹੈ ਤੇ ਆਮ ਲੋਕਾਂ ਨਾਲ ਕਿੰਨਾ ਅਤਿਆਚਾਰ ਹੁੰਦਾ ਹੋਊਗਾ ਇਹ ਸਰਕਾਰਾਂ ਨੂੰ ਪਤਾ ਚਲਣਾ ਚੱਲ ਰਿਹਾ ਇਸ ਕਰਕੇ ਇਹ ਦਰਨਾ ਲਾਇਆ ਗਿਆ ਅਗਰ ਪ੍ਰਧਾਨ ਮੰਤਰੀ ਅਨੁਚਾ ਸਾਡੀ ਮੰਗ ਹੈ ਵੀ ਇੱਥੇ ਇੱਕ ਨਵਾਂ ਕਾਨੂੰਨ ਬਣਾਇਆ ਜਾਵੇ ਕਿ ਬੇਅਦਬੀ ਹੋਇਆ ਹੋ ਕਰੇ ਤੇ ਜਿਹੜੇ ਦਲਤਾਂ ਤੇ ਅਤਿਆਚਾਰ ਹੋ ਰਿਹਾ ਤਾਂ ਕਿ ਅੱਗੇ ਤੋਂ ਐਦਾਂ ਨਾ ਹੋਵੇ ਅਗਰ ਇਹ ਸਰਕਾਰ ਸਾਡੀ ਮੰਗ ਨਹੀਂ ਮੰਨਦੀ ਤੇ ਅੱਜ ਸਿਰਫ ਦਰਨਾ ਲੱਗਿਆ ਤੇ ਕੱਲ ਲੁਧਿਆਣਾ ਬੰਦ ਹੋਏਗਾ ਪਰਸੋਂ ਨੂੰ ਪੰਜਾਬ ਬੰਦ ਕੀਤਾ ਜਾਏਗਾ ਐਹੀ ਮੇਰੀ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਕੋ ਮੰਗ ਹੈ ਕਿ ਇਹ ਜਲਦੀ ਤੋਂ ਜਲਦੀ ਸਾਨੂੰ ਮੁਸਾਬ ਦਿੱਤਾ ਜਾਵੇ ਕਿ ਅੱਜ ਤੱਕ ਦੀ ਐਂਕਰ ਆ ਉਹਨੇ ਵਾਲਮੇ ਆਪ ਸ਼ਬਦ ਕਹਿਆ ਉਹ ਸਾਡੇ ਲਈ ਬਹੁਤ ਹੀ ਨਿਰਾਸ਼ਾਜਨਕ ਆ ਅਸੀਂ ਉਹਦਾ ਬਹੁਤ ਹੀ ਮੰਦ ਭਾਗੀ ਘਟਨਾ ਦਾ ਦਿੰਨੇ ਆ ਅਸੀਂ ਬਹੁਤ ਕਹਿੰਨੇ ਆ ਕਿ ਇਹ ਤੇ ਫਰਦਾ ਵੜੇ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਦੋਸ਼ਾਂ ਤੇ ਪਰਚਾ ਦਰਜ ਕੀਤਾ ਜਾਵੇ ਸਭ ਤੋਂ ਪਹਿਲਾਂ ਹੀ ਮੈਂ ਆਪਣੇ ਰੈਵਨ ਯਾਦ ਰੱਖੂ ਜੈ ਭੀਮ ਜੈ ਭਰਤ ਜੈ ਵਾਲਮੀਕੀ ਜੈ ਗੁਰੂ ਰਬੀਦਾਸ ਆ ਜਾਓ ਆ ਜਾਓ ਮੈਂ ਤਾਂ ਹੀ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਆ ਵੀ ਇਹ ਸਾਡਾਂ ਦਾ ਅਦਾ ਕਰਦੇ ਰਹੋਗੇ ਪੇ ਤੁਹਾਨੂੰ ਮੂਹਟਰ ਜਵਾਬ ਦਵਾਂਗੇ ਅੱਜ ਤੱਕ ਅਸੀਂ ਇੱਕ ਚੰਦਰਬਾਈ ਬੱਸ ਰੋਕਿਆ ਪੁਰਾਪ ਇੰਡੀਆ ਰੋਕਾਂਗੇ ਖਾਸ ਕਰਕੇ ਆਰਐਸ ਜਨਮਦ ਦੇ ਦਵਾਜ ਗੱਲ ਬਣਾ ਚਾਹਨਾ ਦੀ ਮਹੌਨ ਬਾਰਕੋ ਜੀ ਆਰਐਸ ਮੋਦੀ ਸਾਹਿਬ ਸਾਨੂੰ ਨਾ ਛੇੜੋ ਜਿਹੜਾ ਤੁਹਾਡੇ ਨਾਲ ਜਿੱਦਾਂ ਮੂੰਹ ਜਿੱਦਾਂ ਸਿੰਧੂ ਘਾਟੀ ਤੋਂ ਵਾਪਸ ਅਸੀਂ ਆਏ ਹਾਂ 15 15 ਬੰਦੇ ਉਧਰ ਹੀ ਭੇਜ ਦਾਂਗੇ ਅਸੀਂ ਇਹਦੇ ਨੂੰ ਮੂਹ ਨਿਵਾਸੀਆਂ ਸਾਡੇ ਅਫਸਰ ਨੂੰ ਟਾਰਗਟ ਕਰੂਗੇ ਜਾਂ ਸਾਡੇ ਕੋਈ ਵੀ ਗੁਰਮਾਰਾ ਦੇ ਭਗਵਾਨ ਵਾਲੇ ਨੂੰ ਟਾਰਗਟ ਕਰੂਗੇ ਤੇ ਟਾਰਗੇਟ ਤੁਸੀਂ ਵੀ ਹੋਵੋਗੇ ਉਹ ਸਿੱਧੇ ਟਾਰਗੇਟ ਹੋਵਗੇ ਅਸੀਂ ਮਾਰਸ਼ਲ ਕੌਮ ਐ ਡਰਦਾਂਲੀ ਕੌਮ ਨਹੀਂ ਐ ਜੇ ਗੱਲਾਂ ਸਿੱਧੀਆਂ ਕਰ ਸਿੱਧੀਆਂ ਗੱਲਾਂ ਲੜਨਾ ਸਿੱਧੀਆਂ ਸਿੱਧੀਆਂ ਕੇ ਲੜ ਲਓ ਮੈਂ ਸਰਕਾਰਾਂ ਨੂੰ ਵੀ ਦਾਨਾ ਚਾਹੁੰਦਾ ਸਭ ਤੋਂ ਪਹਿਲਾ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਇਹ ਪੰਜਾਬ ਸਰਕਾਰ ਤੇ ਐ ਇਹ ਵੀ ਆਰਐਸਏ ਦਾ ਦੂਜਾ ਭਾਗ ਐ ਕਿਉਂਕਿ ਜਿਹੜਾ ਆਪਣਾ ਦਿੱਲੀ ਵਾਲਾ ਕੇਜਰੀਵਾਲ ਸਾਹਿਬ ਐ ਉਹ ਵੀ ਆਰਐਸਏ ਦਾ ਦੂਜਾ ਭਾਗ ਐ ਉਹੀ ਪਾਰਟੀ ਇੱਥੇ ਆ ਰਹੀ ਐ ਇਸ ਲਈ ਸਮਝਾਣਾ ਵੀ ਸਾਨੂੰ ਨਾ ਛੇੜੋ ਸਾਨੂੰ ਚੁੱਪ ਰਹਿਣ ਦਿਓ ਅਗਰ ਛੇੜੇਗਾ ਛੇਰ ਕੀ ਪੂਛ ਕੋਆ ਲਗਾਏਗਾ ਨਾ ਇਹ ਤੇਰਾ ਜਿਹੜੇ ਬਾੜ ਲਾਂਗੇ ਉਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਆਰਐਸਐਸ ਵਾਲਿਓ ਵੀ ਸਾਨੂੰ ਨਾ ਦਾ ਤੰਗ ਕਰੋ ਨਹੀਂ ਤਾਂ ਫਿਰ ਦੇਖ ਲੋ ਜੈ ਭੀਮ ਜੈ ਪਰ ਜੈ ਵਾਲਮੀ ਆ ਤੇ ਜਿਹੜਾ ਇਹ ਧਰਨਾ ਮਾ ਲੁਧਿਆਣੇ ਵੱਲੋਂ ਸਭਿਧਾਨ ਬਚਾਓ ਮੋਰਚਾ ਜਿਹੜਾ ਬੜਿਆ ਹੋਇਆ ਉਹਦੇ ਵੱਲੋਂ ਇਹ ਧਰਨਾ ਲਾਇਆ ਗਿਆ ਇਹ ਧਰਨਾ ਹਰਿਆਣਾ ਦੇ ਐਡੀਜੀਪੀ 바이 ਪੂਰਨ ਕੁਮਾਰ ਜਿਨ੍ਹਾਂ ਨੇ ਪਿਛਲੇ ਦਿਨੀ ਸੁਸਾਇਡ ਕੀਤਾ ਵਾ ਵੀ ਉਹਨਾਂ ਨੇ ਇਸ ਤਰ੍ਹਾਂ ਤਾਂ ਜਿਹੜੀ ਉਹਨਾਂ ਦੇ ਉੱਪਰ ਕਿਸ ਕਿਹੜਾ ਦਬਾਅ ਸੀ ਵੀ ਉਹਨਾਂ ਦੇ ਉੱਪਰ ਜਾਤੀ ਦਬਾਅ ਹੋਣ ਦੇ ਕਾਰਨ ਉਹਨਾਂ ਨੂੰ ਆਤਮ ਹੱਤਿਆ ਕਰਨੀ ਪਈ ਦੂਜਾ ਇਹਦੇ ਵਿੱਚ ਇਹ ਆ ਵੀ ਜਿਹੜਾ ਇੱਕ ਬੀਬੀ આજ ਤੱਕ ਦੀ ਆਕਸ਼ਪ ਜਿਨੇ ਮਾਰਸ਼ੀ ਬਾਲਮੀਕ ਦੇ ਬਾਰੇ ਅਪਸ਼ਬਦ ਬੋਲੇ ਨੇ ਉਹਨੂੰ ਉਹਦੇ ਬਾਰੇ ਪਰਚਾ ਦਰਜ ਕਰਵਾਉਣ ਲਈ ਤੀਜਾ ਇਹਦੇ ਵਿੱਚ ਇਹ ਆ ਵੀ ਜਿਹੜਾ ਜੀਪ ਜਸਟਿਸ ਦੇ ਉੱਪਰ ਇੱਕ ਵਿਅਕਤੀ ਬਦਲੋ ਜੁਡੀਸਿਟੀ ਗਈ ਆ ਜਿੱਦਾਂ ਭਾਰਤ ਦੇ ਵਿੱਚ ਦਲਤਾਂ ਦੇ ਉੱਪਰ ਅਤਿਆਚਾਰ ਹੋ ਰਿਹਾ ਉਹਨਾਂ ਨੂੰ ਰੋਕਣ ਦੇ ਲਈ ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ ਸੋ ਸਾਡੇ ਵੱਲੋਂ ਸਾਰੀ ਜਿਹੜੀ ਅੱਜ ਸੰਵਿਧਾਨ ਬਚਾਓ ਮੋਰਚਾ ਬਣਿਆ ਵਾ ਇਹਦੇ ਵੱਲੋਂ ਇਹ ਧਰਨਾ ਲਾਇਆ ਗਿਆ ਵਾ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਅੱਜ ਇੱਥੇ ਸਹਿਯੋਗ ਕੀਤਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਇਸੇ ਤਰ੍ਹਾਂ ਦਲਤਾਂ ਦੇ ਵਿੱਚ ਕੋਈ ਅਤਿਆਚਾਰ ਹੋਊਗਾ ਤਾਂ ਇਸ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਧਰਨੇ ਕੀਤੇ ਜਾਣਗੇ ਸਾਡੇ ਬਹੁਤ ਮੰਦਭਾਗੀ ਕਟਨਾ ਦੇਸ਼ ਦੇ ਵਿੱਚ ਵਾਪਰੀਆ ਹਰਿਆਣੇ ਦੇ ਵਿੱਚ ਏਡੀਜੀ ਵੀ ਰੈਕਦੇ ਆਈਪੀਐਸ ਅਫਸਰ ਨੇ ਸੁਸਾਈਡ ਕੀਤਾ ਜਾਤੀਵਾਦ ਜਿਹਦੀ ਵਜ੍ਹਾ ਬਣੀ ਹੈ ਅੱਜ ਵੀ ਦੇਖੋ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਏਡੇ ਸੰਘਰਸ਼ ਨਾਲ ਲੜ ਕੇ ਇਸ ਦੇਸ਼ ਦੇ ਵਿੱਚ ਜਾਤੀਵਾਦ ਦੀ ਸੰਗਲ ਡੋੜੀ ਦੀ ਪਰ ਅੱਜ ਵੀ ਉਹ ਕਿਤੇ ਨਾ ਕਿਤੇ ਇਹ ਜਾਤੀਵਾਦ ਲੋਕਾਂ ਦੇ ਦਿਮਾਗ ਦੇ ਵਿੱਚ ਆ ਜਿਹੜੇ ਦੇਸ਼ ਨੂੰ ਪਿਆਰ ਨਹੀਂ ਕਰਦੇ ਅਫਸਰ ਆ ਚਾਹੇ ਉਹ ਲੀਡਰ ਆ ਉਹ ਜਾਤੀਵਾਦ ਨੂੰ ਲੈ ਕੇ ਦੇਸ਼ 'ਚ ਦੰਗੇ ਫਸਾਦ ਕਰਨਾ ਚਾਹੁੰਦੇ ਆ ਤੇ ਉਹਨਾਂ ਨੇ ਜਾਤੀਵਾਦ ਕਰਕੇ ਉਹ ਆਈਪੀਐਸ ਅਫਸਰ ਨੇ ਸੁਸਾਈਡ ਕੀਤਾ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਮੰਗ ਕਰਦੇ ਆ ਕਿ ਜਿੰਨੇ ਵੀ ਇਸ ਇਸ ਮਰਡਰ ਕਹੂੰਗਾ ਮੈਂ ਇਸ ਮਰਡਰ ਦੇ ਵਿੱਚ ਜਿਨ੍ਹਾਂ ਦਾ ਹੱਥ ਹੈ ਉਹਨਾਂ ਦੇ ਬੰਦੀ ਕਾਰਵਾਈ ਕੀਤੇ ਪਰਚਾ ਦਰਜ ਕੀਤਾ ਜਾ ਜਾਣਾ ਹੈ। ਹਾਂਜੀ ਮੈਮ ਕੀ ਮੈਮ ਅੱਜ ਕੀ ਰਹਿ ਰਿਹਾ ਰਹਾ ਕਰ ਰਹੇ ਹੋ? ਪ੍ਰੋਟੈਸਟ ਦੇ ਵਿੱਚ ਇਹਨਾਂ ਦੀਆਂ ਮੰਗਾਂ ਸਿਗੀਆਂ ਕੁਝ ਉਹ ਸਾਰੀਆਂ ਮੰਗਾਂ ਦੇ ਉੱਤੇ ਆਲਰੇਡੀ ਕਾਰਵਾਈ ਚੱਲ ਰਹੀ ਹੈ। ਡਿਟੇਲ ਦੇ ਵਿੱਚ ਮੀਟਿੰਗ ਕਰਨ ਦੇ ਲਈ ਇਹਨਾਂ ਦੀ ਮੀਟਿੰਗ ਮਾਣਯੋਗ ਡਿਪਟੀ ਕਮਿਸ਼ਨਰ ਰੁਧਿਆੜਾ ਜੀ ਦੇ ਨਾਲ ਫਿਕਸ ਕਰਵਾ ਦਿੱਤੀ। ਠੀਕ ਹੈ।